ਮੈਂ ਬਹੁਤ ਤੰਗ ਹੈ ਜੀ। ਮੈਨੂੰ ਬਹੁਤ ਔਖਾ, ਅੱਖਾਂ ਤੋਂ ਵੀ ਨਹੀਂ ਦਿਖਦਾ, ਭੁੱਖਾ ਮਰ ਰਿਹਾ ਜੀ। ਗੁਰਦੁਆਰਾ ਸਾਹਿਬ ਵੀ ਨਹੀਂ ਆ ਸਕਦਾ ਲੰਗਰ ਛਕਣ ਮੈਂ ਵੀ। ਮੈਨੂੰ ਬਹੁਤ ਔਖਾ ਲੈਟਰਿਨ ਬਾਥਰੂਮ ਤੇ, ਜੇ ਮੈਨੂੰ ਲਿਜਾ ਸਕਦੇ ਤੁਸੀਂ, ਸੇਵਾ ਕਰ ਦਵਾਂ ਤਾਂ ਬਹੁਤ ਚੰਗੀ ਗੱਲ ਹੈ ਜੀ। ਬਹੁਤ ਦੁਖੀ ਹਾਂ ਜੀ, ਆਪਣੇ ਆਪ ਨੂੰ ਬਿਸਤਰਾ ਵੀ ਨਹੀਂ ਕਰ ਸਕਦਾ।
ਇਹ ਬਾਬਾ ਜੀ ਹੰਸਰਾਜ ਸਿੰਘ ਨਾਮ ਹੈ ਜੀ ਇਹਨਾਂ ਦਾ। ਇਹ ਪੀਜੀਆਈ ਚ ਹੁੰਦੇ ਜੀ, ਗੋਲ ਮਾਰਕੀਟ ਦੇ ਕੋਲ ਜੀ। ਇਹਨਾਂ ਦੇ ਪਰਿਵਾਰ ਚ ਕੋਈ ਨਹੀਂ ਹੈ ਜੀ। ਇਹ ਸਰੀਰ ਤੋਂ ਇਸ ਟਾਈਮ ਵੀਲ ਚੇਅਰ ਤੇ ਹੈ ਜੀ, ਚੱਲ ਫਿਰ ਹੁੰਦਾ ਨਹੀਂ ਜੀ, ਅੱਖਾਂ ਤੋਂ ਇਹਨਾਂ ਨੂੰ ਦਿਖਦਾ ਨਹੀਂ ਹੈ ਜੀ।
ਚੰਗੇ ਭਲੇ ਬੰਦੇ ਜਿਹੜੇ ਤੁਰਦੇ ਫਿਰਦੇ ਆ ਨਾ, ਉਹ ਭੱਜਣ ਲੱਗ ਜਾਂਦੇ ਆ ਕਿ ਪੀਜੀਆਈ ਜਾ ਕੇ ਕਾਰਡ ਕਿਵੇਂ ਬਣਾਵਾਂਗੇ। ਆਹ ਕਾਰਡਾਂ ਦੀ ਦੇਖ ਰਹੇ ਹੋ, ਕਿਹੜਾ ਡਿਪਾਰਟਮੈਂਟ ਦਾ ਕਾਰਡ ਨਹੀਂ ਬਣਾਇਆ ਹੋਇਆ ਨਾ। ਬਾਪੂ ਜੀ, ਤੁਹਾਡਾ ਨਾਮ ਕੀ ਸੀਗਾ?
ਹੰਸਰਾਜ।
ਹੰਸਰਾਜ। ਸੰਗਤ ਜੀ, ਬਹੁਤ ਸਾਰੇ ਡੈਸਟੀਟਿਊਟ ਪੇਸ਼ੈਂਟ ਅੱਡ ਅੱਡ ਹਸਪਤਾਲਾਂ ਦੇ ਵਿੱਚ ਹਨਾ, ਜਿਹੜੇ ਜਿਨ੍ਹਾਂ ਨੂੰ ਕੋਈ ਨਹੀਂ ਪੁੱਛ ਰਿਹਾ, ਜਿਨ੍ਹਾਂ ਦੇ ਨਾਲ ਕੋਈ ਨਹੀਂ ਹੈਗਾ, ਉਹਨਾਂ ਤੱਕ ਸਾਡੇ ਵੀਡੀਓ ਪਹੁੰਚਾਉਣ ਦੇ ਵਿੱਚ ਕਿਰਪਾਲਤਾ ਜ਼ਰੂਰ ਕਰਿਓ। ਹੰਸਰਾਜ ਬਾਪੂ ਜੀ ਵਰਗੇ ਬਹੁਤ ਜ਼ਿਆਦਾ ਪੇਸ਼ੈਂਟ ਪਰੇਸ਼ਾਨ ਨੇ। ਅੱਜ ਬਾਪੂ ਜੀ ਨੂੰ ਲੈ ਕੇ ਚੱਲੇ ਆ ਸੰਸਥਾ ਦੇ ਵਿੱਚ, ਉੱਥੇ ਇਹਨਾਂ ਦਾ ਰਹਿਣ ਸਹਿਣ ਕਰਾਂਗੇ। ਤੇ ਬਾਪੂ ਜੀ, ਪ੍ਰੋਬਲਮ ਕਿਆ ਇਸ ਟਾਈਮ ਸਭ ਤੋਂ ਬੜੀ? ਪਿਸ਼ਾਬ ਦੇ ਅੰਗਾਂ 'ਚ? ਹਾਂ ਜੀ, ਪਿਸ਼ਾਬ ਦੇ ਅੰਗਾਂ ਦੇ ਵਿੱਚ, ਰੀਪਰੋਡਕਟਿਵ ਆਰਗਨਸ ਦੇ ਵਿੱਚ ਸਭ ਤੋਂ ਜ਼ਿਆਦਾ ਬੜੀ ਪ੍ਰੋਬਲਮ ਹੈ ਜੀ ਨਾ। 10 ਗੁਣਾ ਵੱਡਾ ਸਾਈਜ਼ ਹੋ ਰੱਖਿਆ ਉਹਨਾਂ ਦਾ, 10 ਟਾਈਮਸ ਵੱਡੇ ਹੋ ਰੱਖੇ ਨੇ। ਤੇ ਇਹਨਾਂ ਦਾ ਇਲਾਜ ਵੀ ਚੱਲਣਾ। ਬਾਪੂ ਜੀ, ਦਿਖਦਾ ਬਿਲਕੁਲ ਨਹੀਂ ਹੈਗਾ?
ਜਮਾਂ ਨਹੀਂ।
ਮੈਂ ਵੀ ਨਹੀਂ ਦਿਖ ਰਿਹਾ।
ਜਮਾਂ ਧੋਲਾ ਧੋਲਾ ਜੀ।
ਧੋਲਾ ਧੋਲਾ ਜਿਹਾ, ਮਾੜਾ ਮਾੜਾ ਜਿਹਾ। ਅੱਛਾ, ਬੜੇ ਕਮਾਲ ਦੀ ਗੱਲ ਹੈ, ਫਿਰ ਵੀ ਹਿੰਮਤ ਨਹੀਂ ਹਾਰੇ ਹੋਏ। ਬਾਪੂ ਜੀ, ਕਿੰਨੀ ਉਮਰ ਹੈ ਆਪਣੀ?
ਮੇਰੀ 65 ਸਾਲ ਉਮਰ ਹੈ।
65 ਸਾਲ ਉਮਰ ਹੈ।
ਉਹੀ ਗੱਲ ਕਰ ਰਹੇ ਸੀਗੇ ਨਾਲ ਮੈਂ ਦੁਪਹਿਰੇ।
ਹਾਂ।
ਲੈ ਤੋਂ ਗਿਆ ਬੰਦਾ ਇੱਕ ਮੈਨੂੰ ਰੋਟੀ ਖਾਣ ਗੁਰਦੁਆਰਾ ਸਾਹਿਬ।
ਅੱਛਾ।
ਉੱਧਰ ਤੋਂ ਮਿਲਿਆ ਨਾ ਕੋਈ, ਮੈਂ ਹੌਲੀ ਹੌਲੀ ਕਰਦਾ ਬਈ ਵੀਲ ਚੇਅਰ ਤੇ ਇੱਥੇ ਗੇਟ ਤੇ ਆ ਕੇ ਫਿਰ ਐਸੇ ਧੂੰਆਂ ਜਿਹਾ ਪਿਆ ਅੱਖਾਂ ਮਾ, ਰਸਤਾ ਭੁੱਲ ਗਿਆ।
ਅੱਛਾ।
ਫਿਰ ਬੁਲਾਈ ਗਿਆ, ਉੱਤੇ ਮਾਰੀ ਗਿਆ, ਇੱਕ ਬੰਦਾ ਆਇਆ, ਉਹਨੇ ਵਿਚਾਰਾ ਛੱਡ ਕੇ ਗਿਆ ਇੱਥੇ।
ਪਿੰਡ ਕਿਹੜਾ ਸੀ ਆਪਣਾ ਪਿੱਛੋਂ?
ਹਾਂਜੀ?
ਪਿੰਡ ਕਿਹੜਾ ਸੀ?
ਪਟਿਆਲੇ ਰਹਿੰਦੇ ਸੀਗੇ ਜੀ।
ਪਟਿਆਲੇ ਲਾਗੇ ਹੈ। ਸਾਡੇ ਵੀਡੀਓ ਜ਼ਰੂਰ ਸਾਂਝਾ ਕਰਿਆ ਕਰੋ ਨਾ। ਹੰਸਰਾਜ ਬਾਪੂ ਜੀ ਵਰਗੇ ਬਹੁਤ ਸਾਰੇ ਲੋਕ ਪਰੇਸ਼ਾਨ ਨੇ, ਇਹਨਾਂ ਤੱਕ ਸਾਡੇ ਵੀਡੀਓ ਪਹੁੰਚਾ ਕੇ ਬਹੁਤ ਲੋਕਾਂ ਦੀ ਮਦਦ ਕੀਤੀ ਜਾ ਸਕਦੀ ਹੈ ਨਾ। ਸੰਗਤ ਜੀ, ਪੀਜੀਆਈ ਗੋਲ ਮਾਰਕੀਟ ਤੋਂ ਨਾ ਬਾਪੂ ਜੀ ਨੂੰ ਲੈ ਕੇ ਚੱਲੇ ਆ। ਪਿੱਛੇ ਇੱਕ ਹਫ਼ਤੇ ਤੋਂ ਬਾਪੂ ਜੀ ਦੀ ਕਾਲਾਂ ਆ ਰਹੇ ਸੀ। ਇਹਨਾਂ ਦੇ ਰੀਪਰੋਡਕਟਿਵ ਆਰਗਨਸ ਜਿਹੜੇ ਹੈ ਨਾ, ਪਿਸ਼ਾਬ ਵਾਲੇ ਅੰਗ, ਉਹ 10 ਤੋਂ 12 ਗੁਣਾ ਵੱਡੇ ਹੋ ਰੱਖੇ ਆ, ਬਹੁਤ ਵੱਡੇ ਹੋ ਰੱਖੇ ਆ ਨਾ। ਜਿਹਦੇ ਉੱਪਰ ਦੁੱਖ ਪਿਆ ਹੁੰਦਾ ਨਾ, ਉਹੀ ਜਾਣਦੇ ਆ। 95 ਟੂ 98% ਬਲਾਈਂਡ ਹੈ, ਦਿਖਦਾ ਨਹੀਂ ਕੁਝ, ਹਲਕਾ ਜਿਹਾ ਧੁੰਦਲਾ ਦਿਖਦਾ ਹੈ। ਸਾਰੇ ਜਿਹੜੇ ਬਾਕੀ ਪੀਜੀਆਈ ਗੋਲ, ਇੱਥੇ ਗੋਲ ਮਾਰਕੀਟ ਹੈ ਨਾ ਇਹ ਪੀਜੀਆਈ ਦੇ ਵਿੱਚ, ਇੱਥੇ ਬਹੁਤ ਸਾਰੇ ਪੇਸ਼ੈਂਟ ਦੁੱਖਾਂ ਦੇ ਵਿੱਚ ਪਏ ਹੁੰਦੇ ਨੇ। ਜਿਹਦੇ ਉੱਪਰ ਦੁੱਖ ਪਿਆ ਹੁੰਦਾ ਨਾ, ਉਹੀ ਜਾਣਦਾ। ਇਹ 99% ਹੀ ਬਲਾਈਂਡ ਹੈ, ਪਰ ਹਲਕੀ ਜਿਹੀ ਧੁੰਦਲੀ ਜਿਹੀ ਆਕ੍ਰਿਤੀ ਦਿਖਦੀ ਹੈ ਇਹਨਾਂ ਨੂੰ ਨਾ। ਸੋ ਤੁਹਾਡੀ ਆਪ ਦੀ ਗਰਾਊਂਡ ਟੀਮ ਲੈਣ ਆਈ ਹੈ। ਸੋ ਬੇਨਤੀਆਂ ਰਹਿੰਦੀ ਹੈ, ਜ਼ਰੂਰ ਸੇਵਾ ਦੇ ਵਿੱਚ ਸਹਿਯੋਗ ਕਰਿਆ ਕਰੋ, ਸਾਡੇ ਵੀਡੀਓ ਸ਼ੇਅਰ ਕਰਿਆ ਕਰੋ ਜ਼ਰੂਰ, ਹੈ ਨਾ। ਜਿਸ ਦੇ ਉੱਪਰ ਦੁੱਖ ਹੁੰਦਾ, ਉਹੀ ਜਾਣਦਾ ਕਿ ਹਾਲਾਤ ਕਿਆ ਹੁੰਦੇ ਨੇ ਨਾ।
ਸਾਰੇ ਜਿਹੜੇ ਬਾਕੀ ਪੇਸ਼ੈਂਟ ਸੀਗੇ ਨਾ, ਉਹ ਕਹਿ ਸਾਰੇ ਲੱਗੇ ਹੋਏ ਕਿ ਬਾਪੂ ਜੀ ਨੂੰ ਲੈ ਜਾਓ, ਬਹੁਤ ਤਕਲੀਫ ਦੇ ਵਿੱਚ ਨੇ ਨਾ, ਬਹੁਤ ਤਕਲੀਫ ਦੇ ਵਿੱਚ ਨੇ। ਸੋ ਤੁਹਾਨੂੰ ਬੇਨਤੀਆਂ ਰਹਿੰਦੀ ਹੈ, ਜ਼ਰੂਰ ਸਾਡੇ ਨਾਲ ਜੁੜੋ, ਸੇਵਾ ਦੇ ਵਿੱਚ ਸਹਿਯੋਗ ਕਰੋ, ਸਾਡੇ ਵੀਡੀਓ ਸਾਂਝੇ ਕਰੋ, ਹਨਾ। ਕਿੱਥੇ ਰਹਿੰਦੇ ਹਾਂ ਅਸੀਂ? Serve Humanity Serve God Charitable Trust, ਹਨਾ। ਇਹ ਖਰੜ ਦੇ ਲਾਗੇ ਹੈ, ਪਿੰਡ ਮਦਨਹੇੜੀ ਦੇ ਵਿੱਚ, ਮੋਹਾਲੀ ਜ਼ਿਲ੍ਹੇ ਦੇ ਵਿੱਚ, ਹੈ ਨਾ। ਤੁਸੀਂ ਸਾਡੀ ਸੇਵਾ ਦੇ ਵਿੱਚ ਜ਼ਰੂਰ ਸਹਿਯੋਗ ਕਰਿਆ ਕਰੋ, ਸਾਨੂੰ ਤੁਹਾਡੇ ਸੇਵਾ ਸਹਿਯੋਗ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਪਲੀਜ਼, ਬਹੁਤ ਸਾਰੇ ਲੋਕ ਅੱਛੇ ਤੋਂ ਅੱਛੇ ਨੇ, ਚੰਗੇ ਤੋਂ ਚੰਗੇ ਨੇ, ਲੋਕ ਕਰਨਾ ਚਾਹੁੰਦੇ ਨੇ, ਲੋਕਾਂ ਕੋਲ ਪਲੇਟਫਾਰਮ ਨਹੀਂ ਹੁੰਦਾ ਕਿ ਕਿੱਥੇ ਕਰੀਏ, ਕਿਆ ਕਰੀਏ, ਹੈ ਨਾ। ਤੁਹਾਨੂੰ ਬੇਨਤੀਆਂ ਕਰਦੇ ਹਾਂ, ਸਾਡੇ ਨਾਲ ਸੇਵਾ ਦੇ ਵਿੱਚ ਜ਼ਰੂਰ ਜੁੜੋ, ਸਹਿਯੋਗ ਕਰੋ। ਤੁਹਾਡੇ ਵਰਗੇ ਆਮ ਇਨਸਾਨ ਹੈ, ਇਕੱਠੇ ਹੋ ਕੇ ਕੁਝ ਨਾ ਕੁਝ ਕਰਨ ਦੀ ਕੋਸ਼ਿਸ਼ ਕਰ ਰਹੇ ਹੈ ਨਾ, ਜ਼ਰੂਰ, ਹੈ ਨਾ।